ਬਲਵਿੰਦਰ ਕੌਰ।
ਕਿਹੜਾ ਪਿੰਡ ਹੈ?
ਸ਼ਾਹਪੁਰ ਸਾਜਨ।
ਜਿਹੜੇ ਤੁਹਾਡੇ ਪਤੀ ਦੀ ਡੈਥ ਹੋਈ ਹੈ ਰਾਤੀ ਐਕਸੀਡੈਂਟ 'ਚ, ਕਿਵੇਂ ਹੋਈ?
ਹਾਂਜੀ, ਉਹ ਮੇਰੇ ਪਤੀ ਸਤਨਾਮ ਸਿੰਘ 4 ਤਰੀਕ ਨੂੰ ਛੁੱਟੀ ਆਏ, ITBP ਦੇ ਜਵਾਨ, 43 ਬਟਾਲੀਅਨ ਸ਼ਿਮਲਾ ਤੋਂ। ਹਾਂਜੀ, ਰਿਸ਼ਤੇਦਾਰ ਨੂੰ ਮਿਲਣ ਜਾਣ ਡੇ, ਹੋਨੇ ਵਾਲੇ ਸਾਈਡ ਐਕਸੀਡੈਂਟ ਹੋਇਆ ਟਰਾਲੀ ਦੇ ਨਾਲ। ਉਹਨਾਂ ਦੀ ਬੋਡੀ ਨੂੰ ਲੈ ਕੇ ਗਏ ਨੇ ਬਟਾਲੇ ਪੋਸਟਮਾਸਟਰ।
ਮੌਕੇ ਤੇ ਪੁਲਿਸ ਪਹੁੰਚੀ?
ਮੌਕੇ 'ਤੇ ਪੁਲਿਸ ਪਹੁੰਚੀ।
ਕੋਈ ਕਾਰਵਾਈ ਕੀਤੀ ਉਹਨਾਂ ਹੁਣ ਤੱਕ?
ਕੋਈ ਕਾਰਵਾਈ ਨਹੀਂ ਅਜੇ ਤੱਕ ਤਾਂ ਕੋਈ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਛੋਟੇ ਆ ਬੱਚੇ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਪਿੱਛੇ ਪਰਿਵਾਰ 'ਚ ਕੌਣ ਕੌਣ ਸੀ ਉਹਨਾਂ ਦੇ?
ਉਹਨਾਂ ਦੇ ਭਰਾ ਨੇ ਚਾਰ, ਬਾਕੀ ਉਹ ਆਪਣੇ ਅਲੱਗ-ਅਲੱਗ ਪਰਿਵਾਰ 'ਚ ਰਹਿਣ ਡੇ ਨੇ। ਮੇਰੇ ਕੋਲ ਮੇਰੇ ਦੋ ਬੱਚੇ ਆ ਤੇ ਮੈਂ ਤੇ ਮੇਰੇ ਪਤੀ ਸੀ ਜਿਨ੍ਹਾਂ ਦੀ ਡੈਥ ਹੋ ਗਈ। ਹਾਂਜੀ, ਮੈਨੂੰ ਇਨਸਾਫ ਦੀ ਮੰਗ ਦਿੱਤਾ ਜਾਏ।
ਸੋਢੀ ਸਿੰਘ ਜੀ ਸਾਜਨ।
ਜਿਹੜੇ ਤੁਹਾਡੇ ਰਾਤੀ ਬ੍ਰਦਰ ਦੀ ਡੈਥ ਹੋਈ ਹੈ, ਕਿਵੇਂ ਹੋਈ?
ਇਹ ਜੀ 5:45 ਦਾ ਟਾਈਮ ਸੀਗਾ, ਇੱਥੋਂ ਗਏ ਨੇ ਜੀ ਸੰਧੂ ਸਾਹਿਬ ਨੂੰ ਮਿਲਣ ਆਪਣੇ ਨੂੰ, ਤੇ ਮਿਲ ਕੇ ਤੇ ਮੇਰੇ ਖਿਆਲ ਆ ਰਹੇ ਸੀ ਤੇ ਪਿੱਛੋਂ ਕੋਈ ਟਰਾਲੀ ਟਰੈਕਟਰ ਤੇ ਆਇਆ ਤੇ ਉਹ ਉੱਪਰ ਚੜ੍ਹਤਾ ਉਹਨਾਂ ਜੀ, ਤੇ ਉਹ ਟਰਾਲੀ ਛੱਡ ਕੇ ਉੱਥੇ ਭੱਜ ਗਏ ਨੇ ਆਪ। ਤੇ ਸਾਨੂੰ ਕੋਈ 15-20 ਮਿੰਟ ਪਤਾ ਲੱਗਾ ਵੀ ਸਾਡਾ ਬ੍ਰਦਰ ਉੱਥੇ ਇੱਦਾਂ ਪਿਆ ਵਾ। ਜਦੋਂ ਅਸੀਂ ਜਾ ਕੇ ਵੇਖਿਆ ਤਾਂ ਡੈੱਡ ਹੋ ਚੁੱਕਾ ਜੀ।
ਨੌਕਰੀ ਨੌਕਰੀ ਕਰਦੇ?
ਹਾਂਜੀ, ITBP ਦੀ ਨੌਕਰੀ ਜੀ, ITBP, Indian Tibet Border Police.
ਮੌਕੇ ਤੇ ਪੁਲਿਸ ਵਗੈਰਾ ਆਈ ਸੀ?
ਹਾਂਜੀ, ਕਰਾਈ ਸੀ, ਪਰ ਸਾਡੀ ਸੁਣਵਾਈ ਕੋਈ ਨਹੀਂ। 6 ਘੰਟੇ ਜੀ ਮਹਾਰਾਜ ਉੱਥੇ ਉਹਨਾਂ ਦੀ ਡੈੱਡ ਬੋਡੀ ਤਾਂ ਪਈ ਸੜਕ ਦੇ ਉੱਪਰ। ਵੇਖੋ, ਦੇਸ਼ ਦਾ ਰਖਵਾਲਾ ਹੋਵੇ, 6 ਘੰਟੇ ਲਾਸ਼ ਉਹਨਾਂ ਦੀ ਡੈੱਡ ਬੋਡੀ ਸੜਕ ਤੇ ਪਈ ਹੋਵੇ, ਤੇ ਇਹ ਕਿੱਧਰ ਦਾ ਇਹ ਪ੍ਰਸ਼ਾਸਨ ਕਿੱਥੇ ਸੀ? ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਕਿੱਥੇ ਸੀਗੀ? ਇੱਕ ਦੇਸ਼ ਦਾ ਰਖਵਾਲਾ ਹੋਵੇ, ਫੌਜੀ ਆਦਮੀ ਹੋਵੇ ਤੇ ਉਹਦੀ ਲਾਸ਼ ਸੜਕ ਤੇ ਰੁਲੇ, ਤੇ ਉਹਦੇ ਵਿੱਚ ਉਸ ਤੋਂ ਵੱਧ ਮੰਦਭਾਗੀ ਮੈਂ ਤੁਹਾਨੂੰ ਕੀ ਕਹਿ ਸਕਦਾ ਜੀ? ਮੈਂ ਅੱਗੇ ਕੀ ਬੋਲਾਂ?
ਹੁਣ ਡੈੱਡ ਬੋਡੀ
ਆਹ ਸਰਕਾਰਾਂ ਦਾ ਹਾਲ ਜੀ ਸਾਡੀਆਂ ਦਾ।
ਹੁਣ ਡੈੱਡ ਬੋਡੀ ਕਿੱਥੇ?
ਡੈੱਡ ਬੋਡੀ ਆਪਣਾ ਪੋਸਟਮਾਰਟਮ ਤੇ ਗਈ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਜਿਹਨੇ ਨੂੰ ਮਤਲਬ ਜਿੰਨਾ ਕਤਲ ਕੀਤਾ ਥੱਲੇ ਦੇ ਕੇ, ਸਾਨੂੰ ਨੂੰ ਪਤਾ। ਟਰਾਲੀ ਟਰੈਕਟਰ ਉੱਥੇ ਆ ਜੀ, ਟਰਾਲੀ ਟਰੈਕਟਰ ਉੱਥੇ ਆ, ਤੇ ਤੁਸੀਂ ਅੱਗੋਂ ਵੇਖ ਲੈਣਾ ਵੀ ਕੌਣ ਅੱਗੇ ਆਉਂਦਾ ਵਾ, ਕਿਹਦਾ ਟਰਾਲੀ ਟਰੈਕਟਰ ਆ, ਕਿਵੇਂ ਉਹਦੀ ਡੈਥ ਹੋਈ ਹੈ, ਕਿਵੇਂ ਉਹ ਉੱਤੇ ਚਾੜ੍ਹਿਆ ਗਿਆ ਉਹਦੇ ਉੱਤੇ, ਤੇ ਕਿਵੇਂ ਉਹਦੀ, ਉਹ ਤੇ ਉਹਨੂੰ ਪਤਾ ਜਾਂ ਮਾਲਕ ਨੂੰ ਪਤਾ ਜੀ, ਜਾਂ ਜਿਹਨੂੰ ਥੱਲੇ ਦਿੱਤਾ ਜਿਹਨੇ ਉਹਨੂੰ ਪਤਾ। ਸਾਨੂੰ ਤਾਂ ਇਨਸਾਫ ਚਾਹੀਦਾ। ਸਤਨਾਮ ਸਿੰਘ ਉਹਦਾ ਨਾਮ ਜੀ।
ਸ਼ਨਾਖਤ ਹੋਈ ਆ ਉਹਦੀ ਟਰੈਕਟਰ ਵਾਲੇ ਦੀ?
ਨਹੀਂ ਜੀ ਨਹੀਂ, ਉਹਦੇ ਟਰਾਲੀ 6 ਘੰਟੇ ਸਰ, 6 ਘੰਟੇ ਉੱਥੇ ਰੁਲਦੀ ਰਹੀ ਲਾਸ਼ ਤੇ 6 ਘੰਟੇ ਟਰੈਕਟਰ ਦਾ ਸਵਿੱਚ ਔਨ ਰਿਹਾ ਜੀ, ਕਿਸੇ ਨੇ ਬੰਦ ਨਹੀਂ ਕੀਤਾ। ਔਨ ਵੀ ਛੱਡ ਕੇ ਭੱਜ ਗਿਆ ਟਰੈਕਟਰ। ਸਰ, ਜੇ ਜਿੰਨਾ ਕਸੂਰ ਆ ਸਭ ਟਰਾਲੀ ਵਾਲੇ ਦਾ ਕਸੂਰ ਆ, ਟਰੈਕਟਰ ਵਾਲੇ ਦਾ। ਜੇ ਉਹ ਸਹੀ ਹੁੰਦਾ, ਉੱਥੋਂ ਭੱਜਦਾ ਨਾ ਟਰਾਲੀ ਛੱਡ ਕੇ। ਤੇ ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਛੋਟੇ ਦੋ ਬੱਚੇ ਨੇ ਉਹਦੇ ਛੋਟੇ ਛੋਟੇ, ਤੇ ਉਹਨਾਂ ਦਾ ਕੁਛ ਸੋਚਿਆ ਜਾਵੇ।
ਸਤਨਾਮ ਸਿੰਘ son of Joginder Singh, Shahpur Jajan ਦਾ ਰਹਿਣ ਵਾਲਾ ਜੀ, ITBP ਵਿੱਚ ਨੌਕਰੀ ਕਰਦਾ ਸੀਗਾ ਤੇ ਕੀ ਸ਼ਿਮਲੇ ਨੌਕਰੀ ਕਰਦਾ ਸੀਗਾ। ਇਹ ਝੰਗੀ ਤੋਂ ਪਿੰਡ ਘੋਨੇਵਾਲ, ਪਿੰਡ ਤੇ ਘੋਨੇਵਾਲ ਤੋਂ ਝੰਗੀ ਨੂੰ ਆ ਰਿਹਾ ਹੈਗਾ। ਰਸਤੇ ਵਿੱਚ ਤੇ ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੋਇਆ ਇਹਦਾ ਜੀ। ਇਹਦੀ ਤੇ ਡੈੱਡ ਬੋਡੀ ਸਿਵਲ ਹਸਪਤਾਲ ਬਟਾਲਾ ਪੋਸਟਮਾਰਟਮ ਵਾਸਤੇ ਭੇਜੀ ਆ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ਾ ਪੁਲਿਸ ਵਿੱਚ ਲੈ ਲਿਆ ਵਾ। ਇਸ ਸੰਬੰਧੀ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਸਰ, ਕਿਹੜੇ ਵਿਅਕਤੀ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ?
ਅਜੇ ਸਰ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ 'ਚ ਲਿਆ ਵਾ, ਅਨਨੋਨ ਤੇ ਮੁਕੱਦਮਾ ਦਰਜ ਆ। ਇਸ ਤੋਂ ਬਾਅਦ ਤੇ ਤਸਦੀਕ ਕਰਕੇ ਉਹਨੂੰ ਵਿੱਚ ਨਾਮਜ਼ਦ ਕੀਤਾ ਜਾਵੇ।